ਆਵਾਜ਼ ਤਾਂ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ।
ਹਾਂ।
ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ।
ਹੂੰ।
ਅੰਦਰ ਫੋਟੋਆਂ ਉਹ ਡਿੱਗ ਪਈਆਂ।
ਹਾਂ।
ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਬੀਜੀ?
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ ਤਿੰਨ ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼ ਸੀ।
ਬਹੁਤ ਜ਼ਿਆਦਾ।
ਅੱਛਾ।
ਹੂੰ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਤੁਸੀਂ ਵੀ ਸੁਣੀ ਆਵਾਜ਼?
ਹਾਂ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਤਿੰਨ ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਤੇ ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਡਿੱਗ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼ ਆਈ।
ਕਾਫੀ ਤੇਜ਼ ਸੀ।
ਹੂੰ।
ਪਤਾ ਲੱਗਾ ਕਿੱਥੇ ਹੱਥ ਮਾਰਿਆ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ ਹੀ।
ਇੱਥੇ ਹੀ ਹੋਇਆ ਵਾ, ਇੱਥੇ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿਸੇ ਨੇ ਵੀ।
ਥਾਣੇ ਦੇ ਅੰਦਰ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
ਤਿੰਨ ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਹਾਂ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਝ ਹੋਇਆ ਨਹੀਂ ਤੇ।
ਹਾਂ।
ਪੁਲਿਸ ਵਾਲਾ ਕਹਿਣਾ ਕੁਝ ਹੋਇਆ ਹੀ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ। ਦੇਖੋ ਡਿੱਗੀ ਆ, ਆਈ ਆ, ਬਾਕੀ ਚੁੱਕੀਆਂ ਫੋਟੋਆਂ।
ਉਹ ਨਹੀਂ ਹੋਇਆ।
ਜੇ ਮੌਕਾ ਹੁੰਦਾ ਤਾਂ ਅਸੀਂ ਨਾ ਚੁੱਕਦੇ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ।
ਆ ਛੋਟੇ ਕਾਕੇ ਵੀ ਥੱਲੇ ਆਏ ਆ, ਅਹ ਨਿੱਕੇ ਬੱਚਿਆਂ ਦੇ।
ਆਵਾਜ਼ ਡਿਸਟਰਬ ਹੋ ਗਈ।
ਆ ਵੇਖੋ, ਆ ਵੇਖੋ, ਆ ਕੰਧ ਹਿੱਲੀ, ਆ ਕੰਧ ਹਿੱਲੀ।
ਆ ਇੱਧਰ ਆ ਰੰਧਾਵਾ ਆ ਛੋਟ। ਚੱਲ ਠੀਕ ਹੈ।
ਅਮਨ, ਦੇਖੋ ਕੰਧਾਂ।